ਤੁਸੀਂ ਇਹ 187 ਤੇ 222 ਦਾ Comparison ਦੇਖੋ ਪਹਿਲਾਂ। ਆ ਇੱਧਰ 222 ਹੈ, ਆ 187 ਹੈ, ਫਰਕ ਲੱਗਦਾ ਤੁਹਾਨੂੰ? ਪਰ ਜਿਹੜੀ ਅੱਜ ਦੀ ਆਪਾਂ ਕੈਲਕੂਲੇਸ਼ਨ ਕਰੀ ਹੈ, ਉਹਦਾ ਨਤੀਜਾ ਇਹ ਹੈ ਵੀ ਜਿਹੜਾ ਬੱਲੀ ਦੇ ਵਿੱਚ 21 ਮੱਖੀਆਂ ਨੇ ਤੇ 64 ਦਾਣੇ ਨੇ।
ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਛੁੱਟੀ ਸੀ ਸਰਕਾਰੀ ਸੋਮਵਾਰ ਦੀ, ਤੇ ਮੈਂ ਸੋਚਿਆ ਤੁਹਾਡੇ ਵਾਸਤੇ ਵੀਡੀਓ ਬਣਾ ਦਈਏ ਇੱਕ ਇਨਫੋਰਮੇਸ਼ਨ ਵਾਲੀ। ਵੀਡੀਓ ਦਾ ਟੌਪਿਕ ਕੀ ਹੈ ਵੀ ਆਪਾਂ ਚਾਰ ਵੈਰਾਈਟੀਆਂ ਅਲੱਗ-ਅਲੱਗ ਇੱਕੋ ਖੇਤ ਦੇ ਵਿੱਚੋਂ ਲੈ ਕੇ ਉਹਨਾਂ ਦਾ ਜਿਹੜਾ ਬੱਲੀਆਂ ਦੀ ਕੈਲਕੂਲੇਸ਼ਨ ਤੋਂ, ਦਾਣਿਆਂ ਦੀ ਕੈਲਕੂਲੇਸ਼ਨ ਤੋਂ ਜਾਂ ਭਾਰ ਤੋਂ ਆਪਾਂ ਉਹਨਾਂ ਦਾ ਝਾੜ ਦਾ ਐਸਟੀਮੇਟ ਲਾਉਣਾ ਵੀ ਇੱਕੋ ਪੌਣ ਪਾਣੀ ਤੇ, ਇੱਕੋ ਜਿਹੀ ਜ਼ਮੀਨ ਤੇ ਤੇ ਇੱਕੋ ਜਿਹੇ ਪਾਣੀ ਤੇ ਜਿਹੜੀ ਕਿਹੜੀ ਵੈਰਾਈਟੀ ਆ ਉਹ ਕਾਮਯਾਬ ਹੁੰਦੀ ਹੈ। ਜਿਹੜੀ ਪਹਿਲੀ ਵੈਰਾਈਟੀ ਆ ਉਹ ਆ 303, ਉਦੋਂ ਬਾਅਦ ਲੈਣੀ ਆਪਾਂ 187, ਫਿਰ ਉਹ ਉੱਧਰੋਂ ਲੈਣੀ ਆ 222 ਤੇ ਫਿਰ ਦੇਖਣੀ ਆ 826 ਤੇ ਪੰਜਵੀਂ ਹੈ 2967। ਇਹ ਪੰਜ ਵੈਰਾਈਟੀਆਂ ਅਲੱਗ-ਅਲੱਗ ਹੈਗੀਆਂ ਨੇ ਆਪਣੇ ਕੋਲੇ। ਤੇ ਆਹ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ ਮੇਰੇ ਸਾਹਮਣੇ, ਇਹ ਪੂਰਾ ਇੱਕ ਕਿੱਲਾ ਹੈਗਾ 303 ਦਾ। ਇਸ ਵਾਲੇ ਨਾਲੋਂ ਜਿਹੜਾ ਇੱਧਰ ਹੈ, ਇਹਦੇ ਨਾਲੋਂ ਆਹ ਵਾਲਾ ਖੇਤ ਪਹਿਲਾਂ ਬੀਜਿਆ ਹੋਇਆ 10 ਦਿਨ, ਤਾਂ ਆਹ ਥੋੜਾ ਜਿਹਾ ਹਰਾ ਹੈ। ਬਟ ਆਪਾਂ ਆਹ ਕਿੱਲੇ ਦੇ ਵਿੱਚੋਂ ਅਲੱਗ-ਅਲੱਗ ਜਗ੍ਹਾ ਤੋਂ ਆਪਾਂ ਪੰਜ ਬੱਲੀਆਂ ਲੈਣੀਆਂ ਨੇ, ਉਹਦੀਆਂ ਆਪਾਂ ਮੱਖੀਆਂ ਵੀ ਗਿਣਾਂਗੇ ਤੇ ਉਹਦੀਆਂ ਆਪਾਂ ਫਿਰ ਭਾਰ ਵੀ ਤੋਲਾਂਗੇ ਦਾਣਿਆਂ ਦਾ। ਤੁਸੀਂ ਦੇਖ ਲਓ, ਆਪਾਂ ਮੱਥੇ ਤੋਂ ਨਹੀਂ ਤੋੜਦੇ, ਵਿੱਚੋਂ ਕਿਤੇ ਅਲੱਗ-ਅਲੱਗ ਥਾਂ ਤੋਂ ਪੰਜ ਬੱਲੀਆਂ ਆਪਾਂ ਤੋੜਾਂਗੇ ਰੈਂਡਮ ਜੀਆਂ, ਇਹ ਨਹੀਂ। ਆਹ ਹੋ ਗਈ ਪਹਿਲੀ, ਠੀਕ ਹੈ। ਤੇ ਮਿੱਤਰੋ ਆਹ ਤੋੜ ਲਈ ਆਪਾਂ ਦੂਸਰੀ। ਇਧਰੋਂ ਆਪਾਂ ਥੋੜਾ ਜਿਹਾ ਅੱਗੇ ਜਾ ਕੇ ਤੋੜਾਂਗੇ। ਆਹ ਹੋ ਗਈ ਤੀਸਰੀ। ਤੇ ਅੱਗੇ ਆਪਾਂ ਉਹ ਪਰਲੀ ਸਾਈਡ ਤੋਂ ਤੋੜ ਲੈਂਦੇ ਆ। ਚਲੋ, ਤਿੰਨ ਹੋ ਗਈਆਂ।
ਇੱਥੇ ਮੋੜੇ ਆ ਗਏ, ਮੋੜਿਆਂ ਤੋਂ ਰਹਿਣ ਦਿੰਨੇ ਆ ਆਪਾਂ, ਥੋੜਾ ਜਿਹਾ ਪਿੱਛੋਂ ਤੋੜ ਲੈਂਦੇ ਆ। ਆਪਾਂ ਵਿਚਾਲੋਂ ਰੈਂਡਮ ਜੀ ਲੈਣੀ ਆ, ਨਾ ਬਾਹਲੀ ਨਿੱਗਰ ਨਾ ਉਹ। ਆਹ ਤੋੜ ਲੈਂਦੇ ਆ। ਚਾਰ ਬੱਲੀਆਂ ਹੋ ਗਈਆਂ ਆਪਣੇ ਕੋਲੇ ਮਿੱਤਰੋ। ਇਹ 303 ਥੈਲੀ ਦਾ ਬੀ, ਕੋਈ ਇੱਕ ਦਾਣਾ ਵੀ ਇਹਦੇ ਚ ਮਿਕਸਿੰਗ ਨਹੀਂ ਹੈਗੀ, ਜਮਾ ਪਿਓਰ ਬੀ ਹੈ 303 ਦਾ। ਘਰ ਵਾਲਾ ਬੀ ਨਹੀਂ ਹੈਗਾ, ਥੈਲੀ ਵਾਲਾ ਬੀਜਿਆ ਹੋਇਆ। ਤੇ ਪੰਜਵੀਂ ਬੱਲੀ ਆਪਣੀ ਰਹਿ ਗਈ, ਇੱਥੋਂ ਨਹੀਂ ਲੈਣਾ, ਇੱਥੇ ਡਬਲ ਗੇੜਾ ਲੱਗਿਆ ਹੋਇਆ, ਉਹ ਆਪਾਂ ਪਰਾਂ ਪਰਲੀ ਸਾਈਡ ਤੋਂ ਤੋੜਦੇ ਹਾਂ, ਇੱਥੋਂ ਤੋੜਦੇ ਹਾਂ ਆਪਾਂ ਪੰਜਵੀਂ ਬੱਲੀ। ਕੋਈ ਵੀ ਰੈਂਡਮ ਜੀ ਤੋੜ ਲੈਂਦੇ ਆ। ਚੱਕੋ ਜੀ, ਇਹ ਹੋ ਗਈਆਂ ਮਿੱਤਰੋ ਪੰਜ ਬੱਲੀਆਂ ਆਪਣੀਆਂ 303 ਦੀਆਂ, ਠੀਕ ਹੈ। ਇਹਨਾਂ ਪੰਜਾਂ ਬੱਲੀਆਂ ਨੂੰ ਆਪਾਂ ਐ ਟਾਈ ਕਰ ਲਿਆ ਫਿਰ ਦੇਸੀ ਤਰੀਕੇ ਨਾਲ। ਇਹ ਆਪਣੀ ਹੈਗੀ 303। ਆ ਸਾਹਮਣੇ ਖੇਤ ਹੈ, ਇਹ 2967 ਦਾ। ਇਹ 2967 ਦੀਆਂ ਵੀ ਆਪਾਂ ਪੰਜ ਬੱਲੀਆਂ ਦਾ ਸੈਂਪਲ ਲਵਾਂਗੇ। ਇਹ ਲਗਭਗ ਇੱਕੋ ਜਿਹੀ ਹੈ, ਇਹ 'ਚ ਕੋਈ ਘਰ ਦਾ ਵੀ ਹੈ ਇਹ। ਤੇ ਇਹ ਥੋੜੀ ਜੀ ਕਣਕ ਹੈਗੀ ਹੈ ਹਜੇ, ਮੰਨ ਲਓ ਪਕਾ ਆਪਣੀ ਵੱਧ ਰਹੀ ਹੈ, ਉਹ ਉਹਦੇ ਨਾਲੋਂ ਲੇਟ ਬੀਜੀ ਹੈ 10 ਦਿਨ। ਚਲੋ ਉਹਨਾਂ ਕੁ ਆਪਾਂ ਕੰਪਨਸੇਟ ਕਰਾਂਗੇ ਕਿਸੇ ਹਿਸਾਬ ਨਾਲ। ਇਹਦੀਆਂ ਆਪਾਂ ਪੰਜ ਬੱਲੀਆਂ ਮੰਨ ਲਓ ਤੋੜਨੀਆਂ। ਇੱਕ ਤੋੜ ਲਈ ਆਪਾਂ ਇੱਥੋਂ, ਤੇ ਇੱਕ ਤੋੜ ਲਈ ਆਹ, ਦੋ, ਤਿੰਨ, ਇੱਕ ਇੱਧਰੋਂ ਤੋੜ ਲੈਂਦੇ ਆ, ਚਾਰ, ਤੇ ਇੱਕ ਆਹ ਤੋੜ ਲੈਂਦੇ ਆ, ਪੰਜ। ਇਹ ਪੰਜ ਹੋ ਗਈਆਂ ਮਿੱਤਰੋ 2967 ਦੀਆਂ। ਲਓ ਜੀ, ਆਪਾਂ 303 ਤੇ 2967 ਤੋੜ ਲਈ। ਤੇ ਇੱਧਰ ਆਪਣੇ ਕੋਲੇ ਆ ਗਿਆ ਇਹ ਆਪਣਾ 187। ਇਹ ਵੀ ਇਹਦੇ ਨਾਲੋਂ, ਇੱਧਰ ਵਾਲੇ ਨਾਲੋਂ 10 ਦਿਨ ਲੇਟ ਬੀਜੀ ਹੈ ਤੇ ਸੁਪਰ ਸੀਡਰ ਦੀ ਹੈ। ਇੰਨਾ ਕੁ ਫਰਕ ਹੋ ਸਕਦਾ ਵੀ ਜ਼ੀਰੋ ਡਰਿਲ ਦਾ ਜਾਂ ਸੁਪਰ ਸੀਡਰ ਦਾ। ਤੇ ਇਹ ਹੈ ਵੀ ਥੋੜੀ ਜੀ ਗਿੱਲ ਚ, ਉਹ ਚ ਹੈ, ਹਰੇਵਾਈ ਚ ਹੈ। ਤੇ ਇਹ ਐਸ ਲੋਟੀ ਬੀਜੀ ਹੋਈ ਹੈ ਤਾਂ ਮੋੜੇ ਇਹਦੇ ਇੱਧਰ ਨੂੰ ਆ ਗਏ। ਤਾਂ ਇਹਦੀਆਂ ਵੀ ਰੈਂਡਮ ਆਪਾਂ ਪੰਜ ਥਾਂ ਤੋਂ, ਅਲੱਗ-ਅਲੱਗ ਥਾਂ ਤੋਂ ਤੋੜਦੇ ਹਾਂ।
ਇਹ ਪਹਿਲੀ ਤੋੜ ਲਈ ਆਪਾਂ, ਠੀਕ ਹੈ। ਤਾਂ ਅੱਗੇ ਆਪਾਂ ਹੋਰ ਤੋੜਦੇ ਹਾਂ ਚਾਰ। ਇਹ ਜ਼ਿਆਦਾ ਹਰੇ ਬਾਈ ਚ ਹੈ, ਜੇ ਵਜਨ ਕਰਾਂਗੇ ਤਾਂ ਵਜਨ ਦੇ ਵਿੱਚ ਇਹ ਆਬਵੀਅਸ ਵਧੂਗੀ। ਆਪਾਂ ਇਧਰੋਂ ਵੱਟੇ ਵੱਟ ਹੋ ਕੇ ਵਿੱਚੋਂ ਤੋੜ ਲਾਂਗੇ। ਆਹ ਤੋੜ ਲਈ ਆਪਾਂ ਦੂਸਰੀ, ਠੀਕ ਹੈ। ਤੇ ਇੱਕ ਉਰੋਂ ਤੋੜ ਲਈ, ਤਿੰਨ। ਚੱਲ ਦੋ ਬਾਹਰ ਬਾਹਰ ਦੀ, ਉਧਰੋਂ ਬਾਹਰੋਂ ਤੋੜਾਂਗੇ। ਤਿੰਨ ਹੋ ਗਈਆਂ। ਕਿੱਥੋਂ ਤੋੜਦੇ ਹਾਂ ਆਪਾਂ? ਇੱਕ ਆਪਾਂ ਆਹੀ ਤੋੜ ਲਾ ਬਾਹਰ ਜਿਹੀ ਵਾਲੀ। ਚਾਰ ਹੋ ਗਈਆਂ, ਜੜ ਆ ਗਈ ਨਾਲ। ਤੇ ਪੰਜਵੀਂ ਆਪਾਂ ਵਿੱਚੋਂ ਫੇਰ ਤੋੜ ਕੇ ਲਿਆ ਰੈਂਡਮ। ਪੰਜਵੀਂ ਆਪਾਂ ਤੋੜ ਲਈ ਆਹ। ਲਓ ਜੀ, ਆਹ ਪੰਜ ਬੱਲੀਆਂ ਹੋ ਗਈਆਂ ਮਿੱਤਰੋ 187 ਦੀਆਂ, ਠੀਕ ਹੈ। ਹੁਣ ਉਹ ਪਰਾਂ ਤੋਂ ਤਹਾਂ ਤੋਂ ਆਪਾਂ ਲਿਆਵਾਂਗੇ 222 ਤੇ 826 ਹੈ ਜਿਹੜੀ, ਉਹ ਦੂਸਰੇ ਖੇਤ ਹੈ, ਉਹ ਅਲੱਗ ਤੋਂ ਕਰਨੀ ਪਊ। ਹੁਣ ਆਪਾਂ ਤੋੜਦੇ ਹਾਂ 222, ਫਿਰ ਤੁਹਾਨੂੰ ਦੱਸਾਂਗੇ। ਇਹ ਆ ਗਈ ਜੀ ਆਪਣੀ 222, ਇਹ ਮਲਚਿੰਗ ਵਾਲੀ ਹੈ। ਇਹ 222 ਤੁਸੀਂ ਦੇਖੋਗੇ ਚੜ੍ਹੀ ਪਈ ਹੈ ਪੂਰੀ, ਇਹਦੀ ਬੱਲੀ ਵੀ ਥੋੜ੍ਹੀ ਛੋਟੀ ਜਿਹੀ ਲੱਗਦੀ ਹੈ ਦੇਖਣ ਨੂੰ, ਪਰ ਇਹ ਬੀ ਬਹੁਤ ਪਿਆ ਹੋਇਆ। ਇੱਕ ਗੱਲ ਤੁਹਾਨੂੰ ਇਹ ਵੀ ਦੱਸ ਦਿੰਦਾ, ਇਹ ਮਲਚਿੰਗ ਕਰਕੇ ਨਾ, ਇਹ ਮੈਨੂੰ ਲੱਗਦਾ ਅੱਧੇ ਕੁ ਕਿੱਲੇ 'ਚ ਪੈ ਗਿਆ ਹੋਊ 35 ਕਿਲੋ ਦੇ ਆਸ-ਪਾਸ, 30-35 ਕਿਲੋ ਦੇ ਆਸ-ਪਾਸ ਬੀ। ਤਾਂ ਇਹਦਾ ਕੰਪੈਰੀਜ਼ਨ ਹੋ ਨਹੀਂ ਸਕਦਾ। ਚਲੋ ਆਪਣੇ ਕੋਲੇ 222, ਜੇ ਆਪਾਂ ਨੂੰ ਹੋਰ ਕਿਤੇ ਜਮਾ ਸਾਫ਼ ਥੈਲੀ ਵਾਲਾ ਮਿਲਿਆ ਤਾਂ ਠੀਕ ਹੈ, ਨਹੀਂ ਇਸੇ 'ਚ ਹੀ ਤੋੜ ਲੈਂਦੇ ਹਾਂ। ਦੋ, ਇਹ ਮਲਚਿੰਗ ਵਾਲੀ ਹੈ, ਇਹ ਮਤਲਬ ਛਿੱਟਾ ਦੇ ਕੇ ਕਰਚਿਆਂ ਵਾਲਾ ਫੇਰ ਕੇ ਉੱਤੇ ਪਾਣੀ ਮਤਲਬ ਛੱਡਿਆ ਹੋਇਆ। ਤੇ ਇਹਦੀਆਂ ਦੋ ਹੋ ਗਈਆਂ, ਤੀਜੀ ਹੈਗੀ ਹੈ, ਇਹਦੇ ਮੋੜੇ ਮੂੜੇ ਹੈ ਨਹੀਂ ਸੀ, ਉਹ ਕੋਈ ਚੱਕਰ ਨਹੀਂ, ਆਪਾਂ ਨੂੰ ਕਿਤੋਂ ਮਰਜ਼ੀ ਤੋੜ ਲਈਏ। ਤਿੰਨ, ਆਹ ਤੋੜ ਦਿੰਦੇ, ਚਾਰ, ਇੱਕ ਆਹ ਤੋੜ ਲੈਂਦੇ ਆ ਵਿੱਚੋਂ। ਪੰਜ। ਇਹ ਹੋ ਗਈਆਂ ਪੰਜ ਮਿੱਤਰੋ 222 ਦੀਆਂ। ਚਾਰ ਵੈਰਾਈਟੀਆਂ ਆਪਣੇ ਕੋਲੇ ਹੋ ਗਈਆਂ। ਸਭ ਤੋਂ ਪਹਿਲਾਂ ਤੋੜੀ ਆਪਾਂ 303, ਫਿਰ 2967, ਫਿਰ 187 ਤੇ ਆਹ 222। ਤੇ ਪੰਜਵੀਂ ਵੈਰਾਈਟੀ ਆ 826, ਉਹ ਆਪਣੇ ਕੋਲੇ ਦੂਸਰੇ ਖੇਤ ਆ, ਉਧਰੋਂ ਤੋੜ ਕੇ ਲਿਆਵਾਂਗੇ ਤੇ ਤੁਹਾਨੂੰ ਦਿਖਾਉਨੇ ਆ। ਇਹ ਲਿਆਂਦੀਆਂ ਆਪਾਂ ਚਾਰ ਵੈਰਾਈਟੀਆਂ। ਪਹਿਲੀ 303, ਉਦੋਂ ਬਾਅਦ 2967, ਉਦੋਂ ਬਾਅਦ ਹੈਗੀ ਹੈ 187, ਫਿਰ ਹੈਗੀ ਹੈ 222। 303, 2967, 187 ਤੇ ਫਿਰ ਹੈਗੀ ਹੈ 222। ਇਹਨਾਂ ਤੇ ਆਪਾਂ ਲਾਉਣੀ ਆ ਨਿਸ਼ਾਨੀ ਵੀ ਘਰੇ ਜਾਂਦਿਆਂ ਨੂੰ ਕਿਤੇ ਰੁਲ ਨਾ ਜਾਣ। ਠੀਕ ਹੈ, ਨਿਸ਼ਾਨੀ ਆਪਾਂ ਲਾਉਨੇ ਆ, ਇੱਕ ਮਿੰਟ। ਆ ਬੰਨ੍ਹ ਲਈ ਪੰਡ ਤੇ ਇਹਨੂੰ ਲੈ ਚੱਲਦੇ ਆ ਆਪਾਂ ਆਪਣੀ ਜਿਹੜੀ ਆ ਪ੍ਰਯੋਗ ਵਾਸਤੇ। ਇਹ ਆ ਗਏ ਜੀ ਆਪਾਂ 826 ਚ, ਤਾਂ ਇਹਦੇ ਚ ਤੋੜਾਂਗੇ ਆਪਾਂ ਪੰਜ। ਪਹਿਲੀ ਤੇ ਦੋ, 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 ਤੇ ਇੱਥੋਂ ਜੀ ਤੋੜ ਲੈਂਦੇ ਆ ਤਿੰਨ, ਤਿੰਨ ਤੇ ਥੋੜਾ ਜਿਹਾ ਅੰਦਰ ਵੜ ਕੇ ਤੋੜ ਚਾਰ, ਤੇ ਇੱਥੋਂ ਤੋੜ ਲੈਂਦੇ ਹਾਂ ਪੰਜ। ਇਹ ਹੋ ਗਈਆਂ ਪੰਜ 826 ਦੀਆਂ। ਤੇ ਹੁਣ ਘਰੇ ਚੱਲ ਕੇ ਆਪਾਂ ਕਰਦੇ ਹਾਂ ਆਪਣੀ ਕੈਲਕੂਲੇਸ਼ਨ ਆਪਣੇ ਐਕਸਪੈਰੀਮੈਂਟ ਦੀ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕੀ ਰਿਜ਼ਲਟ ਰਿਹਾ। ਚੱਲਦੇ ਹਾਂ ਮਿੱਤਰੋ ਘਰ ਨੂੰ, ਕਿਉਂਕਿ ਮੁਲਾਜ਼ਮ ਬੰਦੇ ਨੂੰ ਛੁੱਟੀ ਵਾਲੇ ਦਿਨ ਟਾਈਮ ਪਾਸ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਜਿਹੜੇ ਬੰਦੇ ਨੇ ਤਾਸ਼ ਖੇਡਣਾ ਉਹਨੇ ਖੇਡਣ ਲੱਗ ਜਾਣਾ, ਮੇਰੇ ਵਰਗੇ ਦਾ ਟਾਈਮ ਪਾਸ ਨਹੀਂ ਹੁੰਦਾ, ਤਾਂ ਇਹੋ ਜਿਹੇ ਵਿਹਲੇ ਕਿੱਤੇ ਕਰ ਲਈਦੇ ਆ। ਠੀਕ ਹੈ,
ਲਓ ਜੀ, ਸਭ ਤੋਂ ਪਹਿਲਾਂ ਆਪਾਂ 303 ਤੋਂ ਸ਼ੁਰੂ ਕਰਦੇ ਹਾਂ। ਆਪਾਂ ਇੱਥੇ ਆਹ ਬਣਾ ਲਿਆ ਟੇਬਲ। ਪਹਿਲਾ ਵੈਰਾਈਟੀ ਦਾ ਨਾਮ ਹੈ 303, 29 67, 187, 222, 826। ਲਾਈਨ ਵਾਰ ਉਹਨਾਂ ਦੀਆਂ ਪੰਜਾਂ ਦੀ ਪੰਜਾਂ ਬੱਲੀਆਂ ਦੀ ਅੱਡ ਅੱਡ ਰੀਡਿੰਗ ਆਪਾਂ ਲਿਖਾਂਗੇ, ਫਿਰ ਜੋੜ ਮਾਰਾਂਗੇ। ਠੀਕ ਹੈ, ਆਪਾਂ ਪਹਿਲੀ ਤੋਂ ਸ਼ੁਰੂ ਕਰਦੇ ਹਾਂ। ਇਹਨੂੰ
ਕੁਛ ਨਾ ਇਹ ਜ਼ਿਆਦਾ ਚੜੀ ਕਰਕੇ ਕੁਛ ਪਹਿਲਾਂ ਹੀ ਇਹ ਕੁੰਡੀਆਂ ਨੇ ਉਹ।
ਨਿਕਲ ਗਈਆਂ। ਆਪਾਂ ਹੁਣ ਇਹਦੇ 'ਚ ਤੁਸੀਂ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18। 18 ਮੱਖੀਆਂ ਨੇ। ਪਹਿਲਾਂ ਆਪਾਂ ਮੱਖੀਆਂ ਲਿਖਾਂਗੇ। 18 ਮੱਖੀਆਂ ਆਪਾਂ ਇਹ 'ਚ ਲਿਖ ਲਈਆਂ ਪਹਿਲੀ ਬੱਲੀ 'ਚ। ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ। ਪਹਿਲੀ 'ਚ 18 ਸੀ। 18 ਮੱਖੀਆਂ ਹੋ ਗਈਆਂ। ਦਾਣੇ ਕਿੰਨੇ ਹੋ ਗਏ ਉਹ ਦੇਖ ਲੈਂਦੇ ਆਪਾਂ। ਠੀਕ ਹੈ, 59, 60, 61, 62, 63। 63 ਦਾਣੇ ਨੇ ਜੀ ਪਹਿਲੀ ਬੱਲੀ 'ਚ। ਠੀਕ ਹੈ, ਉਸੇ ਤਰ੍ਹਾਂ ਆਪਾਂ ਇਹਨੂੰ ਇੱਥੇ ਲਿਖ ਲਿਆ 18, 13, 18 ਮੱਖੀਆਂ ਤੇ 63 ਦਾਣੇ। ਠੀਕ ਹੈ, ਇਸੇ ਤਰ੍ਹਾਂ ਆਪਾਂ ਇਹ ਦੂਸਰੀਆਂ ਚਾਰ ਦੀਆਂ ਵੀ ਗਿਣਤੀ ਕਰਦੇ ਹਾਂ ਆਪਾਂ। ਇਹ ਆਪਾਂ 303 ਦੀ ਜਿਹੜੀ ਆ ਉਹ ਰੀਡਿੰਗ ਮਾਰ ਲਈ। ਇਹ 303 ਦੀਆਂ ਪੰਜਾਂ ਬੱਲੀਆਂ ਦੇ ਦਾਣੇ ਕੱਢ ਲਏ ਆਪਾਂ। ਇਹਨੂੰ ਆਪਾਂ ਸਾਫ਼ ਕਰਕੇ ਤੇ ਤੁਹਾਨੂੰ ਦੱਸਾਂਗੇ ਵੀ ਇਹਦਾ ਦੂਸਰੀਆਂ ਤੇ ਵਜਨ ਦਾ ਕੀ ਕੰਪੈਰੀਜ਼ਨ ਹੈ। ਓਵਰਆਲ ਤੁਹਾਨੂੰ ਦੱਸ ਦਿੰਦੇ ਆ ਵੀ ਇਹਦੇ ਵਿੱਚ ਹਰੇਕ ਬੱਲੀ 'ਚ ਐਵਰੇਜ ਹੈ ਜਿਹੜਾ ਉਹ 20 ਮੱਖੀਆਂ ਨੇ ਇੱਕ ਬੱਲੀ 'ਚ, ਤੇ ਐਵਰੇਜ ਇੱਕ ਬੱਲੀ ਦੇ ਵਿੱਚ 60 ਦਾਣੇ ਨੇ। ਵੱਧ ਘੱਟ ਨੇ, ਕਿਸੇ 'ਚ 70 ਨੇ, ਕਿਸੇ 'ਚ 69 ਨੇ, ਕਿਸੇ 'ਚ 46 ਨੇ, ਕਿਸੇ 'ਚ 50 ਨੇ, ਕਿਸੇ 'ਚ 63 ਨੇ। 60 ਤੋਂ 65 ਦੀ ਐਵਰੇਜ ਹੈ ਜਿਹੜੀ ਉਹ ਇਹਦੀ ਹੈਗੀ ਹੈ। ਤੇ ਇਹਨੂੰ ਆਪਾਂ ਕੀ ਕਰਨਾ, ਇੱਕ ਲਿਫਾਫੇ 'ਚ ਆਪਾਂ ਪਾਉਣਾ ਤਾਂ ਕਿ ਆਪਾਂ ਜਿਹੜੀ ਬਾਅਦ ਦੀ ਕੈਲਕੂਲੇਸ਼ਨ ਆ ਉਹਦੇ ਵਾਸਤੇ ਇਹਨੂੰ ਆਪਾਂ ਯੂਜ਼ ਕਰ ਸਕੀਏ। ਇਹਨੂੰ ਆਪਾਂ ਇਹ 'ਚ ਲਿਫਾਫੇ 'ਚ ਪਾਤਾ ਕਰਕੇ ਇਹਦੇ ਵਿੱਚ ਪਾ ਦਿੰਨੇ ਆ। ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ। ਹੁਣ ਆਪਾਂ ਦੂਸਰਾ ਸ਼ੁਰੂ ਕਰਦੇ ਹਾਂ 2967। ਇਸੇ ਤਰ੍ਹਾਂ ਹੀ ਆਪਾਂ ਕੱਲੀ ਕੱਲੀ ਦੀ 2967 ਦੀ ਵੀ ਰੀਡਿੰਗ ਜਿਹੜੀ ਆ ਉਹ ਕਰਾਂਗੇ। ਪਹਿਲੀ ਬੱਲੀ ਆਪਾਂ 2967 ਦੀ ਸ਼ੁਰੂ ਕਰਦੇ ਹਾਂ। ਇਹ 'ਚ ਤੁਹਾਨੂੰ ਦਿਖਾਉਂਦੇ ਆ, ਇਹ 'ਚ 1, 2, 3, 4,
4, 5।
54, 55।
ਪਹਿਲੀ ਬੱਲੀ 'ਚ 55 ਦਾਣੇ ਨੇ 2967 'ਚ। ਇਸੇ ਤਰ੍ਹਾਂ ਸਾਰੀਆਂ ਦੇ ਵਿੱਚ ਆਪਾਂ ਜਿਹੜਾ ਕੈਲਕੂਲੇਟ ਕਰਕੇ ਤੁਹਾਨੂੰ ਲਾਸਟ ਤੇ ਦੱਸਾਂਗੇ, ਜੁੜੇ ਰਹੋ। ਹੁਣ ਆ ਗਈ ਆਪਣੇ ਕੋਲ 187। 187 ਤੁਹਾਨੂੰ ਪਤਾ ਥੋੜ੍ਹੀ ਜਿਹੀ ਨਿੱਗਰ ਹੁੰਦੀ ਹੈ, ਦਾਣੇ ਥੋੜ੍ਹੇ ਜਿਹੇ ਛਿੱਦੇ ਹੁੰਦੇ ਨੇ। ਤੁਸੀਂ ਇਹ 187 ਤੇ 222 ਦਾ ਕੰਪੈਰੀਜ਼ਨ ਦੇਖੋ ਪਹਿਲਾਂ। ਆ ਇੱਧਰ 222 ਆ, ਇਹ 187 ਹੈ, ਫਰਕ ਲੱਗਦਾ ਤੁਹਾਨੂੰ? 222 ਦਾ ਦਾਣਾ ਬਰੀਕ ਹੁੰਦਾ ਹੈ ਤੇ 187 ਦਾ ਥੋੜ੍ਹਾ ਭਾਰੀ ਹੁੰਦਾ ਹੈ, ਪਰ ਇਹਦੇ ਦਾਣੇ ਥੋੜ੍ਹੇ ਛਿੱਦੇ ਨੇ 187 ਦੇ। ਤੇ ਬਾਕੀ ਤੁਹਾਡੇ ਸਾਹਮਣੇ ਆਪਾਂ ਕਲੀਅਰ ਹੀ ਕਰ ਦਿੰਦੇ ਹਾਂ।
1, 2, 3, 4, 5, 6।
61, 62, 63, 64 ਦਾਣੇ ਨੇ ਬਾਈ। 21 ਮੱਖੀਆਂ ਦੇ ਵਿੱਚ 64 ਦਾਣੇ। ਇਹ ਹੈਗੇ ਆ 187 ਦੀਆਂ 21 ਮੱਖੀਆਂ ਦੇ ਵਿੱਚ 64 ਦਾਣੇ ਨੇ ਮਿੱਤਰੋ। ਲਓ ਜੀ, ਇਹ ਪੰਜੇ ਵੈਰਾਈਟੀਆਂ ਆਪਾਂ ਅਲੱਗ-ਅਲੱਗ ਪੰਜ ਲਿਫਾਫਿਆਂ ਦੇ ਵਿੱਚ ਪੈਕ ਕਰ ਲਈਆਂ। ਇਹਨਾਂ ਨੂੰ ਸਾਫ਼ ਕਰਕੇ ਅਲੱਗ-ਅਲੱਗ ਵੈਰਾਈਟੀ ਦਾ ਆਪਾਂ ਵਜਨ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਜਿਹੜਾ ਕਿਹੜੀ ਵੈਰਾਈਟੀ ਆ ਉਹਦਾ ਸਭ ਤੋਂ ਵਧੀਆ ਚੰਗਾ ਝਾੜ ਜਿਹੜਾ ਉਹ ਕੈਲਕੂਲੇਸ਼ਨ ਦੇ ਵਿੱਚ ਆਉਂਦਾ। ਪਰ ਜਿਹੜੀ ਅੱਜ ਦੀ ਆਪਾਂ ਕੈਲਕੂਲੇਸ਼ਨ ਕਰੀ ਹੈ, ਉਹਦਾ ਨਤੀਜਾ ਇਹ ਹੈ ਵੀ ਜਿਹੜਾ 187 ਆ ਉਹ ਸਭ ਤੋਂ ਟੌਪ 'ਤੇ ਰਹੀ ਹੈ। ਇਹਦੀ ਇੱਕ ਬੱਲੀ ਦੇ ਵਿੱਚ 21 ਮੱਖੀਆਂ ਨੇ ਤੇ 64 ਦਾਣੇ ਨੇ। ਜਿਹੜੀ ਸਭ ਤੋਂ ਫਾਡੀ ਰਹੀ ਹੈ ਉਹ ਵੈਰਾਈਟੀ ਰਹੀ ਹੈ 2967 ਤੇ 826, ਲਗਭਗ ਸੇਮ ਸੇਮ ਜੀਆਂ। 82967 ਦੇ ਵਿੱਚ 55 ਤੇ 826 'ਚ 57 ਦਾਣੇ। ਜਿਹੜੀ 826 ਥੋੜ੍ਹਾ ਜਿਹਾ ਨਿਰਾਸ਼ ਕਰ ਰਹੀ ਹੈ, ਨਵੀਂ ਵੈਰਾਈਟੀ ਸੀ, ਇਹ ਤੋਂ ਉਮੀਦਾਂ ਸੀ ਕਿਸਾਨਾਂ ਨੂੰ ਬਹੁਤ। ਸਾਨੂੰ ਪਤਾ ਅਸੀਂ ਉੱਥੇ ਬਠਿੰਡੇ ਕਿੰਨੇ ਧੱਕਾ ਮੁੱਕੀ ਦੇ ਵਿੱਚੋਂ ਇਹਦਾ ਬੀਜ ਲੈਣ ਦੀ ਕੋਸ਼ਿਸ਼ ਕੀਤੀ ਸੀ, ਆਪਣਾ ਜਿਹੜਾ ਖੇਤੀਬਾੜੀ ਸੈਂਟਰ ਹੈ ਮੇਲੇ ਤੋਂ ਬਹੁਤ ਜ਼ਿਆਦਾ ਪੁਲਿਸ ਲਾ ਕੇ ਉੱਥੇ ਖੇਤੀਬਾੜੀ ਵਿਭਾਗ ਨੇ ਜਿਹੜਾ ਉਹ ਬੀਜ ਵੰਡਿਆ ਸੀ। ਤਾਂ ਦੇਖਦੇ ਹਾਂ ਇਹਦਾ ਰਿਜ਼ਲਟ ਕੀ ਰਹੂਗਾ। ਇਹ ਆਪਾਂ ਮੰਡੀ ਦੇ ਵਿੱਚ ਜਾਂ ਆਪਾਂ ਕੰਬਾਈਨ ਜਦੋਂ ਵੱਢੂਗੀ ਉਦੋਂ ਵੀ ਕੋਸ਼ਿਸ਼ ਕਰਾਂਗੇ ਵੀ ਉਹਦਾ ਅਲੱਗ ਆਪਾਂ ਐਸਟੀਮੇਟ ਮਾਰੀਏ ਕੋਈ। ਬਟ 187 ਜਿਹੜੀ ਆ ਉਹ ਸਭ ਤੋਂ ਟੌਪ 'ਤੇ ਰਹੀ ਹੈ, 21 ਮੱਖੀਆਂ 64 ਦਾਣੇ, 222 ਦੇ ਵਿੱਚ 19 ਮੱਖੀਆਂ ਤੇ 61 ਦਾਣੇ, 826 'ਚ 17 ਮੱਖੀਆਂ ਤੇ 57 ਦਾਣੇ, 2967 ਦੇ ਵਿੱਚ 19 ਮੱਖੀਆਂ ਤੇ 55 ਦਾਣੇ, ਤੇ ਜਿਹੜੀ 303 ਹੈ ਇਹਦੇ ਵਿੱਚ 20 ਮੱਖੀਆਂ ਤੇ 60 ਦਾਣੇ। ਇਹ ਜਿਹੜੀ ਇਹ ਪੰਜ ਪੰਜ ਬੱਲੀਆਂ ਦੀ ਜਿਹੜੀ ਉਹ ਐਵਰੇਜ ਹੈ ਜਿਹੜੀ ਕਿ ਤੁਹਾਨੂੰ ਅੱਜ ਆਪਾਂ ਦੱਸੀ ਹੈ। ਤੇ ਇਹ ਜਿਹੜੇ ਪੰਜੇ ਆਪਣੇ ਸੈਂਪਲ ਨੇ, ਇਹ ਸੈਂਪਲਾਂ ਨੂੰ ਆਪਾਂ ਸਾਫ਼ ਕਰਕੇ ਜੇ ਕਿਤੋਂ ਆਪਾਂ ਨੂੰ ਛੋਟਾ ਕੰਡਾ ਮਿਲਿਆ ਜਿਹੜਾ ਸੁਨਿਆਰ ਕੋਲੇ ਹੁੰਦਾ, ਉਹਦੇ ਤੋਂ ਆਪਾਂ ਇਹਨਾਂ ਦਾ weight ਜਿਹੜਾ ਉਹ ਕੈਲਕੂਲੇਟ ਕਰਕੇ ਤੁਹਾਨੂੰ ਫਾਈਨਲ ਰਿਜ਼ਲਟ ਦੱਸਾਂਗੇ।
ਤੇ ਫਿਰ ਆਪਾਂ ਇਹ ਨਤੀਜਾ ਕੱਢਾਂਗੇ ਵੀ ਕਿਹੜੀ ਜਿਹੜੀ ਆ ਵੈਰਾਈਟੀ ਉਹ ਟੌਪ 'ਤੇ ਰਹਿੰਦੀ ਹੈ। ਬਾਕੀ ਇੱਕ ਹੋਰ ਹੈ ਮਿੱਤਰੋ, ਇਹ ਹਮੇਸ਼ਾ 100% ਨਹੀਂ ਹੁੰਦਾ, ਕੁਛ ਲੋਕ ਸਹਿਮਤ ਨਹੀਂ ਹੋਣੇ। ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਇਹ ਫਰਕ ਹੁੰਦਾ ਵੀ ਕੋਈ ਵੈਰਾਈਟੀ ਜਿਹੜੀ ਆ ਉਹ ਗਰੋਥ ਜ਼ਿਆਦਾ ਕਰਦੀ ਹੈ ਨੀਚੇ ਤੋਂ, ਉਹ ਗਰੋਥ ਜ਼ਿਆਦਾ ਕਰਕੇ ਉਹ ਜ਼ਿਆਦਾ ਜਿਹੜੀਆਂ ਲੜੀਆਂ ਕਹਿ ਸਕਦੇ ਹਾਂ ਫੁੱਟ ਮੁੰਜਰਾਂ ਬਣਾਉਂਦੀ ਹੈ, ਇੱਕ ਜਿਹੜਾ ਪੌਦਾ ਹੈ ਉਹ ਜ਼ਿਆਦਾ ਬੱਲੀਆਂ ਕੱਢਦਾ। ਤਾਂ ਓਬਵੀਅਸ ਉਹਦੇ ਵਿੱਚ ਜਿਹੜੇ ਦਾਣੇ ਆ ਉਹ ਜੇ ਘੱਟ ਵੀ ਹੋਣਗੇ ਤਾਂ ਓਵਰਆਲ ਪੈਦਾਵਾਰ ਵੱਧ ਸਕਦੀ ਹੈ। ਦੂਸਰਾ ਇਹ ਹੈ ਜਿਹੜਾ ਆਪਾਂ ਕਿਹਾ ਵੀ ਖੇਤ ਮਿੱਟੀ ਸੇਮ ਹੈ, ਪਾਣੀ ਸੇਮ ਹੈ, ਬਟ ਜਿਹੜਾ ਕਲਾਈਮੇਟ ਆ ਉਹ ਵੀ ਸੇਮ ਹੈ, ਬਟ ਜਿਹੜੀ ਇੱਕ ਚੀਜ਼ ਬਹੁਤ ਵੱਡਾ ਡਿਫਰੈਂਸ ਕਰਦੀ ਹੈ ਉਹ ਹੈ ਬਿਜਾਈ। ਇੱਕ ਫਸਲ ਆ ਮੰਨ ਲਓ ਉਹ ਜ਼ੀਰੋ ਡਰਿਲ ਨਾਲ ਬੀਜੀ ਹੈ, ਦੂਜੀ ਹੈ ਜਿਹੜੀ ਹੁਣ ਜਿਹੜੀ ਆਪਾਂ 187 ਇੱਥੇ ਟੌਪ 'ਤੇ ਆਈ ਹੈ, ਇਹ ਸੁਪਰ ਸੀਡਰ ਨਾਲ ਬੀਜੀ ਹੋਈ ਹੈ। ਪੂਰਾ ਮਤਲਬ ਵਾਹਣ ਚੰਗੀ ਤਰ੍ਹਾਂ ਬਣਾ ਕੇ ਜਮਾਂ ਐ ਗੱਲਬਾਤ। ਅਤੇ ਇੱਥੇ ਸਪਰੇਹਾਂ ਵੀ ਜਿਹੜੀਆਂ ਹੈਗੀਆਂ ਨੇ, 187 ਲੇਟ ਲੱਗੀ ਸੀ ਅਤੇ ਇਹ 'ਤੇ ਜਿਹੜੀਆਂ ਤਿੰਨ ਸਪਰੇਹਾਂ ਜਿਹੜੀਆਂ ਮੈਗਨੀਜ਼ ਦੀਆਂ ਹੋਈਆਂ ਨੇ ਅਤੇ ਇੱਕ ਨਾਲ ਨੈਨੋ ਯੂਰੀਆ ਦੀ ਅਤੇ ਜਿੰਕ ਦੀ ਸਪਰੇਅ ਜਿਹੜੀ ਆ ਉਹ ਹੋਈ ਹੈ ਲੇਟ ਤੱਕ। ਤਾਂ ਇਹਦੀ ਜਿਹੜੀ ਗਰੋਥ ਵੀ ਦੇਖਣ ਨੂੰ ਖੇਤ ਦੇ ਵਿੱਚ ਬਹੁਤ ਚੰਗੀ ਰਹੀ ਹੈ, ਜਿਹੜਾ 187 ਵੈਰਾਈਟੀ ਆਪਣੀ ਹੈ। ਅਤੇ ਜਿਹੜੀ 222 ਵੈਰਾਈਟੀ ਇੱਥੇ ਆਪਾਂ ਨੂੰ ਘੱਟ ਸ਼ੋਅ ਹੋ ਰਹੀ ਹੈ ਕੈਲਕੂਲੇਸ਼ਨ ਦੇ ਵਿੱਚ, ਉਹ ਇਹ ਹੈ ਵੀ ਉਹ ਮਲਚਿੰਗ ਵਾਲੀ ਕਣਕ, ਉਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬੀਜ ਥੋੜ੍ਹਾ ਜ਼ਿਆਦਾ ਪਿਆ ਹੋਇਆ। ਤਾਂ ਇਸ ਕਰਕੇ ਜੇਕਰ ਉਹਦੀਆਂ ਬੱਲੀ ਦੇ ਵਿੱਚ ਦਾਣੇ ਘੱਟ ਨੇ ਜਾਂ ਉਹ ਬੱਲੀਆਂ ਹਲਕੀਆਂ ਨੇ ਤਾਂ ਉਹਦਾ ਇੱਕ ਨੈਚੁਰਲ ਕਾਰਨ ਹੈ ਵੀ ਸਾਨੂੰ ਇਹ ਲੱਗਿਆ ਸੀ ਵੀ ਜਿਹੜਾ ਮਲਚਿੰਗ ਵਾਲੀ ਆ ਉਹ ਕਿਤੇ ਛਿੱਦੀ ਨਾ ਰਹਿ ਜੇ, ਨਦੀਨ ਨਾ ਹੋ ਜਾਣ, ਸੁੰਡੀ ਨਾ ਪੈ ਜੇ, ਇਹ ਕਾਰਨਾਂ ਕਰਕੇ ਇੱਕ ਮੈਨੂਅਲ ਛਿੱਟਾ ਦਿੱਤਾ ਸੀ। ਤਾਂ ਮੈਨੂਅਲ ਛਿੱਟੇ ਕਾਰਨ ਜਿਹੜਾ ਉਹ ਬੀ ਮੱਲੋ ਮੱਲੀ ਵੱਧ ਪੈ ਗਿਆ, ਤਾਂ ਇਸ ਕਰਕੇ ਉਹਦੀ ਜਿਹੜੀ ਕੈਲਕੂਲੇਸ਼ਨ ਦੇ ਵਿੱਚ ਇੱਥੇ ਥੋੜ੍ਹੀ ਜਿਹੀ ਵੇਰੀਏਸ਼ਨ ਆ ਸਕਦੀ ਹੈ। ਉੱਦਾਂ 222 ਵੈਰਾਈਟੀ ਹੈ ਜਿਹੜੀ ਉਹ ਬਹੁਤ ਕਈ ਸਾਲਾਂ ਤੋਂ ਆਪਾਂ ਵਰਤ ਰਹੇ ਹਾਂ। ਸੋ ਤੁਸੀਂ ਸਾਡੀ ਵੀਡੀਓ ਦੇਖੀ, ਇਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਜਿਹੜੀ ਫਾਈਨਲ ਰਿਜ਼ਲਟ ਹੋਊਗਾ ਉਹ ਤੁਹਾਨੂੰ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਵੀਡੀਓ ਪਾ ਕੇ ਉਹ ਦੱਸਾਂਗੇ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।